ਸਾਫ਼ ਦੁੱਧ ਹੁੰਦਾ, ਘਿਓ ਹੁੰਦਾ, ਉਹ ਖਾਂਦੇ ਪੀਂਦੇ।
ਹੂੰ ਅੱਛਾ।
ਉਦੋਂ ਇੰਨਾ ਇਹ ਕੰਮ ਨਹੀਂ ਸੀ।
ਠੀਕ ਹੈ।
ਹੁਣ ਅੱਜ ਕੱਲ੍ਹ ਤਾਂ ਅੱਠ ਅੱਠ ਦਸ ਦਸ ਕਿੱਲੇ ਗੱਟੇ ਤਾਂ ਇੱਕ ਇੱਕ ਕਿੱਲੇ ਚ ਰੇਹ ਦੇ ਪੈ ਜਾਂਦੇ।
ਹੂੰ ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Jagdeep Maan ਤੇ ਅੱਜ ਤੁਹਾਨੂੰ ਲੈ ਕੇ ਆ ਗਿਆ ਲਾਲੀ ਪਿੰਡ ਦੇ ਵਿੱਚ। ਲਾਲੀ ਪਿੰਡ ਪੈਂਦਾ ਜੀ ਹਰਿਆਣੇ ਦੇ ਵਿੱਚ, ਤਹਿਸੀਲ ਰਤੀਆ ਤੇ ਜ਼ਿਲ੍ਹਾ ਫਤਿਹਾਬਾਦ। ਇਸ ਪਿੰਡ ਦੀ ਮੈਂ ਜਿੰਨੀ ਸਿਫਤ ਕਰਾਂ ਉਨੀ ਘੱਟ ਹੈ, ਕਿਉਂਕਿ ਇਹ ਪਿੰਡ ਬਹੁਤ ਜ਼ਿਆਦਾ ਵਧੀਆ ਪਿੰਡ ਆ ਤੇ ਪਿੰਡ ਦੇ ਵਿੱਚ ਦੇਖਣ ਯੋਗ ਚੀਜ਼ਾਂ ਬਹੁਤ ਜ਼ਿਆਦਾ ਨੇ। ਪਿੰਡ ਬਹੁਤ ਵੱਡਾ ਹੈਗਾ। ਜੇ ਮੈਂ ਤੁਹਾਨੂੰ ਸਾਰੀਆਂ ਚੀਜ਼ਾਂ ਦਿਖਾਉਣ ਲੱਗ ਗਿਆ ਤਾਂ ਵੀਡੀਓ ਆਪਣੀ ਘੰਟੇ ਤੋਂ ਪਾਰ ਟੱਪ ਜੂਗੀ, ਇਸ ਕਰਕੇ ਮੈਂ ਤੁਹਾਨੂੰ ਮੇਨ ਮੇਨ ਚੀਜ਼ਾਂ ਦਿਖਾਊਂਗਾ। ਵਿੱਚ ਨੌਲੇਜ ਵਾਲੀਆਂ ਚੀਜ਼ਾਂ ਵੀ ਹੈਗੀਆਂ, ਵਿੱਚ ਕੰਮ ਵਾਲੀਆਂ ਚੀਜ਼ਾਂ ਵੀ ਹੈਗੀਆਂ, ਉਹ ਵੀ ਤੁਸੀਂ ਜ਼ਰੂਰ ਦੇਖਿਓ। ਇੱਥੇ ਇੱਕ ਮੰਦਿਰ ਵੀ ਹੈ ਜਿੱਥੇ ਸੱਪ ਦੇ ਡੰਗੇ ਦਾ ਪੂਰਾ ਪੱਕਾ ਇਲਾਜ ਆ, ਉਹ ਵੀ ਤੁਸੀਂ ਜ਼ਰੂਰ ਦੇਖੋ, ਤੁਹਾਨੂੰ ਵੀਡੀਓ ਦੇ ਵਿੱਚ ਦੇਖਣ ਨੂੰ ਮਿਲੂਗਾ। ਇਹ ਪਿੰਡ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਹੈਗਾ ਤੇ ਪਿੰਡ ਦਾ ਭਾਈਚਾਰਕ ਸਾਂਝ ਬਹੁਤ ਜ਼ਿਆਦਾ ਵਧੀਆ ਹੈਗੀ। ਇਹਦੀ ਮੈਂ ਜਾਣਕਾਰੀ ਸਾਰੀ ਲੈ ਚੁੱਕਿਆ ਗਾ। ਅੱਗੇ ਤੁਸੀਂ ਬਣੇ ਰਹੋ, ਚੈਨਲ ਸਬਸਕ੍ਰਾਈਬ ਕਰ ਲਿਓ, ਤੁਹਾਨੂੰ ਹੋਰ ਪਿੰਡਾਂ 'ਚ ਵੀ ਮਿਲਾਵਾਂਗੇ ਤੇ ਇਹ ਪਿੰਡ ਦੀ ਜਾਣਕਾਰੀ ਤੁਹਾਨੂੰ ਦਿੰਦੇ ਹਾਂ। ਬਣੇ ਰਹੋ, ਦੇਖ ਦੇਖੀ ਚੱਲਿਓ ਜੀ। ਅੱਜ ਤੁਹਾਨੂੰ ਪਤਾ ਹੀ ਆ ਵੀ ਆਪਾਂ ਲਾਲੀ ਪਿੰਡ ਦੇ ਵਿੱਚ ਆਏ ਹੋਏ ਆਂਗੇ ਤੇ ਪਿੰਡ ਦੀ ਜਾਣਕਾਰੀ ਜੇ ਪਿੰਡ ਦੇ ਬੰਦਿਆਂ ਤੋਂ ਹੀ ਮਿਲ ਜੇ ਤਾਂ ਇਹ ਬਹੁਤ ਚੰਗੀ ਗੱਲ ਹੁੰਦੀ ਹੈ ਤੇ ਬਹੁਤ ਸੋਹਣੀ ਗੱਲ ਵੀ ਆ ਹਨਾ, ਜਦੋਂ ਆਪਾਂ ਪਿੰਡ ਦੀ ਜਾਣਕਾਰੀ ਪਿੰਡ ਦੇ ਬੰਦੇ, ਕਿਉਂਕਿ ਆਪਣੇ ਨਾਲੋਂ ਜ਼ਿਆਦਾ ਪਿੰਡ ਦੇ ਬੰਦੇ ਹੀ ਪਿੰਡ ਨੂੰ ਜਾਣਦੇ ਹੁੰਦੇ ਆ ਵੀ ਪਿੰਡ ਕਿੱਦਾਂ ਦਾ ਗਾ। ਤਾਂ ਆਪਣੇ ਇੱਧਰ ਬਜ਼ੁਰਗ ਬੈਠੇ ਨੇ, ਬਜ਼ੁਰਗਾਂ ਨਾਲ ਬਜ਼ੁਰਗਾਂ ਕੋਲੇ ਆਏ ਆ ਆਪਾਂ। ਇੱਥੇ ਅਸੀਂ ਜਾਂਦੇ ਸੀਗੇ ਤੇ ਇੱਥੇ ਬਜ਼ੁਰਗ ਟੱਕਰ ਗਏ ਤੇ ਬਜ਼ੁਰਗਾਂ ਤੋਂ ਆਪਾਂ ਜਾਣਕਾਰੀ ਲਵਾਂਗੇ ਵੀ ਪਿੰਡ ਕਿੱਦਾਂ ਦਾ, ਕਿਹੜਾ ਪਿੰਡ ਹੈ ਤੇ ਕਿਵੇਂ ਲੋਕ ਰਹਿੰਦੇ ਨੇ, ਉਹ ਸਾਰੀ ਜਾਣਕਾਰੀ ਆਪਾਂ ਇੱਧਰ ਬਜ਼ੁਰਗ ਦਿਖਾ ਦਿਓ, ਬਜ਼ੁਰਗਾਂ ਤੋਂ ਲਵਾਂਗੇ। ਤਾਂ ਸਾਰੇ ਬਜ਼ੁਰਗ ਬੈਠੇ ਨੇ ਤੇ ਜਾਣਕਾਰੀ ਲਵਾਂਗੇ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਆ ਜੀ ਆਪਣਾ?
ਨੋਖਾ ਸਿੰਘ ਜੀ।
ਠੀਕ ਆ ਜੀ, ਹੋਰ ਠੀਕ ਠਾਕ ਨੇ ਸਿਹਤਾਂ?
ਹਾਂ, ਸਿਹਤਾਂ ਬਹੁਤ ਵਧੀਆ ਜੀ।
ਤੇ ਕਿੰਨਾ ਚਿਰ ਹੋ ਗਿਆ ਇੱਥੇ ਪਿੰਡ 'ਚ ਰਹਿੰਦਿਆਂ ਨੂੰ?
ਇੱਥੇ ਪਿੰਡ 'ਚ ਰਹਿੰਦਿਆਂ ਨੂੰ ਹੋ ਗਏ ਆ ਪੈਂਹਠ ਸਾਲ।
ਪੈਂਹਠ ਸਾਲ ਹੋ ਗਏ।
ਹਾਂ।
ਪਿੰਡ ਦੀ ਜਾਣਕਾਰੀ ਦਓਗੇ?
ਨਹੀਂ, ਆ ਮੇਰਾ ਭਰਾ ਵੱਡਾ ਮੇਰੇ ਤੋਂ, ਇਹ ਦੇਊਗਾ।
ਇਹਨਾਂ ਤੋਂ ਜਾਣਕਾਰੀ ਲਈਏ।
ਹਾਂ ਹਾਂ।
ਠੀਕ ਹੈ ਜੀ, ਤੇ ਆਪਾਂ ਹੁਣ ਇਹਨਾਂ ਤੋਂ ਜਾਣਕਾਰੀ ਲੈਣੇ ਆ ਜੀ। ਤਾਂ ਮਾੜਾ ਜਿਹਾ ਇੱਧਰ ਹੋ ਜਾਓ ਫਿਰ ਤੁਸੀਂ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਉਹ ਠੀਕ ਠਾਕ ਹੋ?
ਹਾਂ, ਠੀਕ ਆ।
ਕੀ ਨਾਮ ਆ ਜੀ ਆਪਣਾ?
ਸੋਨਾ ਰਾਮ।
ਸੋਨਾ ਰਾਮ। ਕਿੰਨਾ ਟਾਈਮ ਹੋ ਗਿਆ ਜੀ ਪਿੰਡ 'ਚ ਰਹਿੰਦਿਆਂ ਨੂੰ?
ਸਾਨੂੰ
ਹੂੰ
ਨਹੀਂ, ਸਾਨੂੰ ਕਮ ਸੇ ਕਮ ਹੀ ਸੱਤਰ ਅੱਸੀ ਸਾਲ ਹੋ ਗਏ।
ਸੱਤਰ ਅੱਸੀ ਸਾਲ ਹੋ ਗਏ। ਤੇ ਕੋਈ ਹੈਗੀ ਜਾਣਕਾਰੀ ਵੀ ਪਿੰਡ ਦਾ ਨਾਮ ਕਿਵੇਂ ਪਿਆ ਸੀ ਉਦੋਂ, ਵੀ ਕਿੰਨੇ ਕੁ ਘਰ ਹੁੰਦੇ ਸੀ ਇੱਥੇ ਜਦੋਂ ਤੁਸੀਂ ਆਏ ਸੀਗੇ?
ਉਦੋਂ ਥੋੜ੍ਹੇ ਸੀ।
ਥੋੜੇ ਘਰ ਸੀਗੇ?
ਹਾਂ।
ਉਹ ਤਾਂ ਕੱਚੇ ਘਰ ਹੋਣੇ ਹਨਾ?
ਕੱਚੇ।
ਕੱਚੇ ਘਰ ਸੀ।
ਕੱਚੇ ਸੀ।
ਤੇ ਇਹਦੀ ਕੋਈ ਜਾਣਕਾਰੀ ਕਿ ਪਿੰਡ ਦਾ ਨਾਮ ਕਿਵੇਂ ਪਿਆ ਸੀਗਾ, ਵੀ ਇਹ ਵੀ ਪਹਿਲਾਂ ਤੁਹਾਡੇ ਆਉਣ ਤੋਂ ਪਹਿਲਾਂ ਹੀ ਸੀਗਾ ਇਹ?
ਨਾ, ਸਾਡੇ ਆਉਣ ਤੋਂ ਪਹਿਲੇ ਹੀ।
ਅੱਛਾ, ਤੁਸੀਂ ਚਲੋ ਮਾੜਾ ਜਿਹਾ ਉੱਧਰੋਂ ਹਿਸਟਰੀ ਪੁੱਛ ਲਈਏ ਜੀ, ਫਿਰ ਕੋਈ ਨਹੀਂ ਇੱਧਰ ਗੱਲਬਾਤ ਕਰ ਲਾਂਗੇ ਆਪਾਂ।
ਆਪਣਾ ਨਾਮ ਕੀ ਹੈ ਜੀ?
ਆਸਾਰਾਮ ਜੀ।
ਆਸਾਰਾਮ ਜੀ।
ਹਾਂਜੀ।
ਤੁਹਾਨੂੰ ਹੈਗੀ ਹੈ ਜਾਣਕਾਰੀ ਇਹ ਪਿੰਡ ਦੀ?
ਹਾਂ, ਥੋੜੀ ਜਾਣਕਾਰੀ ਹੈ। ਸਾਡੇ ਤੋਂ ਇੱਕ ਨਾ ਵੱਡਾ ਬਜ਼ੁਰਗ ਹੈਗਾ ਸੀ ਤੇ ਉਹਦਾ ਨਾਂ ਸੀ ਨੇਕੀ ਰਾਮ।
ਠੀਕ ਹੈ ਜੀ। ਠੀਕ ਹੈ ਜੀ।
ਉਹਨਾਂ ਦਾ ਖੇਤ ਪੈਂਦਾ ਸੀ ਇੱਧਰ ਟਿੱਬੇ ਤੇ।
ਟਿੱਬੇ, ਠੀਕ ਹੈ ਜੀ।
ਉੱਥੇ ਇੱਕ ਸਰਵਾ ਕਰਨ ਆਏ ਸੀ ਤੇ ਉਹ ਕਹਿੰਦੇ ਨੇਕੀ ਰਾਮ ਦਾ ਖੇਤ ਅਸੀਂ ਵੇਖਣਾ, ਨੇਕੀ ਰਾਮ ਦਾ ਖੇਤ ਕਿੱਥੇ?
ਹੂੰ। ਹੂੰ।
ਉਹ ਸਾਡੇ ਨਾਲ ਇੱਕ ਇੱਧਰ ਲਾਲਵਾਸ ਅੱਗੇ ਪਿੰਡ ਹੈਗਾ, ਉੱਥੇ ਇੱਕ ਰਹਿੰਦਾ ਸੀ ਵੱਡਾ ਬੰਦਾ, ਉਹਦਾ ਨਾਂ ਹੈਗਾ ਸੀ ਨੇਕੀ ਰਾਮ।
ਹੂੰ। ਠੀਕ ਹੈ ਜੀ।
ਤੇ ਉਹ ਕਈਆਂ ਨੇ ਉਧਰ ਤੋੜਦਾ, ਕਹਿੰਦਾ ਨੇਕੀ ਰਾਮ ਉਧਰ ਹੈਗੇ।
ਹੂੰ।
ਤੇ ਮੈਂ ਇੱਥੇ ਖੜਿਆ ਸੀ ਅੱਡੇ ਤੇ, ਤੇ ਉਹ ਕਹਿੰਦੇ ਨੇਕੀ ਰਾਮ। ਮੈਂ ਕਿਹਾ ਗੱਡੀ ਕਾਹਦੀ ਆਈ ਹੈ? ਕਹਿੰਦੇ ਨੇਕੀ ਰਾਮ ਹੈ, ਕੋਈ ਸਰਵਾ ਕਰਦੇ ਨੇ।
ਠੀਕ ਹੈ ਜੀ।
ਮੈਂ ਆਖੋ ਨੇਕੀ ਰਾਮ ਆਪਣੇ ਪਿੰਡ 'ਚ ਹੈਗਾ, ਪੁਰਾਣਾ ਬੰਦਾ ਹੈ।
ਹਾਂ। ਹਾਂ।
ਉਹ ਕਹਿੰਦੇ ਕਿਹੜਾ ਪੁਰਾਣਾ ਬੰਦਾ ਹੈ?
ਹਾਂ।
ਮੈਂ ਕਿਹਾ ਹੈਗਾ।
ਹਾਂ।
ਉਹ ਮੈਂ ਕਿਹਾ ਵੀਰ ਮੈਂ ਫੁੱਲੇ ਹੋਰਾਂ ਦਾ ਪਿਓ, ਉਹਦੇ ਨਾਂ ਨੇਕੀ ਰਾਮ ਸੀ।
ਨੇਕੀ ਰਾਮ, ਠੀਕ ਹੈ ਜੀ।
ਉੱਥੇ ਸੀ ਪੁਰਾਣਾ ਥੇੜ, ਉਹ ਖੇੜਾ ਬੋਲਦੇ ਨੇ ਉਹਨੂੰ।
ਠੀਕ ਹੈ ਜੀ। ਠੀਕ ਹੈ ਜੀ।
ਤੇ ਪੁਰਾਣਾ ਥੇੜ ਸੀ। ਉੱਥੇ ਇੱਕ ਵਾਰੀ ਆਏ ਗੱਡੀ ਵਾਲੇ ਤੇ ਉਹ ਇਸ ਤਰ੍ਹਾਂ ਮੋਬਾਈਲ ਮੂਰ ਜੇ ਹੋਰ ਪੁਰਾਣੇ ਨਕਸ਼ੇ ਜੇ ਵੇਖਦੇ, ਇੱਥੋਂ ਦੀ ਸੜਕ ਸੀ, ਇੱਥੇ ਪਿੰਡ ਸੀ, ਇੱਥੇ ਫਲਾਣੇ ਪਿੰਡ ਨੂੰ ਰਾਹ ਜਾਂਦਾ ਸੀ।
ਹਾਂ ਹਾਂ। ਹਾਂ ਹਾਂ।
ਆਹ ਦੋ ਬਾਈ ਸੀ, ਵਿਚਾਲੋਂ ਦੀ ਨਾਲੀ ਟੱਪ ਗਈ, ਪਰਲਾ ਪਿੰਡ ਮੀਰਾਣਾ ਹੈ, ਉਰਲਾ ਪਿੰਡ ਖੇੜਾ ਬੋਲਦੇ ਸੀ।
ਹਾਂ। ਹਾਂ।
ਇੱਕ ਅਗਾਂਹ ਪਿੰਡ ਹੈਗਾ ਸੀ ਬਲਿਆਲਾ, ਉਹਨੂੰ ਬੁਰਾ ਕਹਿੰਦੇ ਸੀ।
ਹਾਂ। ਹਾਂ।
ਉਹ ਜਿਹੜਾ ਉਹਦਾ ਵੱਡਾ ਭਰਾ, ਛੋਟਾ ਭਰਾ ਸੀ ਨਾ, ਉਹ ਥੋੜਾ ਜਿਹਾ ਸ਼ਰਾਰਤੀ ਸੀ, ਉਹ ਚੋਰੀ ਜੱਪਾ ਇਹੋ ਜਿਹਾ ਕੰਮ ਕਰਦਾ ਸੀ ਤੇ ਉਹਦੇ ਨਾਮ ਮੀਰਾਣਾ ਰੱਖਤਾ।
ਠੀਕ ਹੈ। ਹੂੰ। ਠੀਕ ਹੈ।
ਇਹ ਪਿੰਡ ਖੇੜਾ ਸੀ, ਖੇੜ ਸਿੰਘ।
ਕਿਹੜਾ ਸੀ?
ਇਹਦੇ ਵੀ ਇਸ ਬੰਦੇ ਕੋਲ ਜਿਹੜਾ ਵੀ ਕੋਈ ਬੰਦਾ ਆਂਦਾ ਬੜੀ ਮਦਦ ਕਰਦਾ ਤੇ ਉਹਦੀ ਰਹਿਣ ਸਹਿਣ ਮਤਲਬ ਚੰਗਾ ਸੀ, ਬੰਦੇ ਆਉਂਦੇ ਜਾਂਦੇ ਚੰਗੇ ਸੀ।
ਹਾਂ। ਠੀਕ ਹੈ।
ਮੈਂ ਉੱਥੇ ਖੜਿਆ ਤੇ ਉਹਨਾਂ ਨੇ ਇੱਕ ਮੋਬਾਈਲ ਜਿਹਾ ਐਂ ਕਰਕੇ ਕੀਤਾ, ਉਹਦੇ ਵਿੱਚ ਸੜਕਾਂ, ਪਿੰਡ ਤੇ ਆਖਿਆ ਇੱਥੋਂ ਇਸ ਪਿੰਡ ਚੋਂ ਇੱਧਰ ਨੂੰ ਸੜਕ ਜਾਂਦੀ ਹੈ।
ਹਾਂ। ਅੱਛਾ।
ਤੇ ਮੈਂ ਕਿਹਾ ਵੀ ਸਾਡੇ ਜੰਮਣ ਤੋਂ ਪਹਿਲਾਂ ਹੋਣੀ ਹੈ।
ਹਾਂ।
ਕਹਿੰਦਾ ਪੁਰਾਣੀ ਹੈ। ਫਿਰ ਉਸ ਦੀਆਂ ਤਿੰਨ ਕੁੜੀਆਂ ਸੀ।
ਠੀਕ ਹੈ ਜੀ।
ਪਹਿਲੀ ਕੁੜੀ ਦਾ ਨਾਮ ਸੀ ਲਾਲੀ, ਉਹ ਇੱਥੇ ਲਾਲੀ ਵਿਆਹੀ।
ਠੀਕ ਹੈ ਜੀ।
ਉਹ ਪੁਰਾਣੇ ਮਕਾਨ ਵੀ ਜਿਵੇਂ ਉਹਨਾਂ ਨੇ ਮੈਨੂੰ ਦੱਸੇ ਮੈਂ ਦੇਖੇ।
ਠੀਕ ਹੈ। ਅੱਛਾ।
ਮੈਂ ਉਦੋਂ ਪੰਜਵੀਂ ਚ ਪੜ੍ਹਦਾ ਸੀ।
ਠੀਕ ਹੈ।
ਸਾਨੂੰ ਉਹਨੇ ਥੋੜੀ ਥੋੜੀ ਸ਼ਿਕਾਇਤਾਂ ਵੀ ਦੱਸੀਆਂ।
ਇਹ ਕਿਹੜੇ ਸੰਨ ਦੀ ਗੱਲ ਹੋਣੀ ਇਹ?
ਇਹ ਪਤਾ ਨਹੀਂ ਵੀ ਮੈਨੂੰ ਕਿਹੜੇ ਸੰਨ ਦੀ, ਇੰਨਾ ਮੈਂ ਉਹਨਾਂ ਨੂੰ ਪੁੱਛਿਆ ਨਹੀਂ, ਕਿਉਂ ਮੈਂ ਇਹੋ ਜਿਹੀ ਜਾਣਕਾਰੀ ਲਈ ਥੋੜਾ ਜ਼ਿਮੀਂਦਾਰ ਚ ਵੜਿਆ ਹੋਇਆ ਸੀ।
ਹੂੰ। ਠੀਕ ਹੈ। ਠੀਕ ਹੈ, ਠੀਕ ਹੈ ਜੀ, ਸਮਝ ਗਿਆ।
ਮੈਂ ਦੂਰ ਖੜੋ ਕੇ ਦੇਖੀ ਗਿਆ ਉਹਨਾਂ ਕੋਲੋਂ।
ਠੀਕ ਹੈ ਜੀ, ਠੀਕ ਹੈ ਜੀ।
ਫਿਰ ਉਸ ਤੋਂ ਬਾਅਦ ਇੱਕ ਦੂਸਰੀ ਕੁੜੀ ਦਾ ਨਾਂ ਸੀ ਲਾਲੋ, ਉਹਦੇ ਨਾਂ ਤੇ ਲਾਲਵਾਸ ਪਿੰਡ ਵਸਿਆ।
ਲਾ ਲਓ। ਠੀਕ ਆ।
ਲਾਲਵਾਸ ਵਿੱਚ ਵੀ ਨਾ ਮੈਂ ਉੱਥੇ ਜ਼ਿਆਦਾ ਰਿਹਾ ਤੇ ਮੈਂ ਦੇਖਦਾ ਰਿਹਾ, ਉੱਥੇ ਇੱਕ ਪੁਰਾਣੀ ਬਿਲਡਿੰਗ ਜੀ ਹੈਗੀ ਸੀ ਛੋਟੀ ਛੋਟੀ ਇੱਟਾਂ ਦੀ।
ਹਾਂ।
ਤੇ ਉਹ ਕਹਿੰਦੇ ਇੱਥੇ ਆਹ ਕੁਛ ਹੁੰਦਾ, ਇੱਥੇ ਆਹ ਕੁਛ ਹੁੰਦਾ। ਤੇ ਮੈਂ ਇੱਕ ਬੰਦੇ ਨੂੰ ਵੀ ਦੱਸਿਆ, ਮੈਂ ਕਿਹਾ ਇੱਥੇ ਨਾ ਆਹ ਚੀਜ਼ਾਂ ਨਿਕਲਣਗੀਆਂ, ਬੜਾ ਵੱਡਾ ਘਰ ਹੈ ਪੁਰਾਣਾ।
ਹਾਂ।
ਤੇ ਉਹਦੀ ਤਿੰਨ ਕੁੜੀਆਂ ਨੇ, ਇੱਕ ਦੇ ਨਾਂ ਲਾਲੀ ਤੇ ਇੱਕ ਦੇ ਨਾਂ ਲਾਲੋ ਸੀ ਤੇ ਆ ਲਾਲਵਾਸ ਉਹਦੇ ਨਾਂ ਤੇ।
ਅੱਛਾ।
ਤੀਜੀ ਕੁੜੀ ਛੋਟੀ ਸੀ, ਉਹਦੇ ਨਾਂ ਸੀ ਜੱਲੋ, ਉਹਦੇ ਨਾਂ ਤੇ ਜੱਲੋਪੁਰ ਪਿੰਡ ਹੈ।
ਜੱਲੋ। ਜੱਲੋਪੁਰ ਪੈ ਗਿਆ, ਅੱਛਾ।
ਉੱਥੇ ਉਹਨਾਂ ਸਰਪੰਚ ਦਾ ਘਰ ਸੀ।
ਠੀਕ ਹੈ।
ਇੱਥੇ ਸਾਡੇ ਪਿੰਡ 'ਚ ਭਈਏ ਆਏ ਤੇ ਉੱਥੇ ਨਾ ਉਹ ਪੱਟਣ ਲੱਗ ਗਏ।
ਹਾਂ।
ਮੇਰਾ ਉਧਰ ਜਾਣਾ ਹੋ ਗਿਆ ਤੇ ਮੈਂ ਉਹਨੂੰ ਆਖਿਆ ਇੱਥੇ ਨਾ ਇੱਥੋਂ ਆ ਚੀਜ਼ ਨਿਕਲੇਗੀ ਇੱਥੋਂ, ਮੈਂ ਕਿਹਾ ਮਕਾਨਾਂ ਚੋਂ।
ਹਾਂ। ਹਾਂ।
ਉਹ ਕਹਿੰਦੇ ਯਾਰ ਤੂੰ ਪਿੱਛੇ ਦਾ ਜੰਮਿਆ, ਮਕਾਨ ਪਤਾ ਨਹੀਂ ਕਦੋਂ ਦੇ ਬਣੇ। ਮੈਂ ਕਿਹਾ ਸਾਡੇ ਪਿੰਡ ਹੈਗੇ ਸੀ ਮਕਾਨ ਇਸੇ ਤਰ੍ਹਾਂ।
ਹਾਂ। ਹਾਂ।
ਇਹ ਤਿੰਨ ਭੈਣਾਂ ਸੀ, ਇੱਕ ਲਾਲੀ, ਇੱਕ ਲਾਲੋ, ਇੱਕ ਜੱਲੋ।
ਹਾਂ।
ਇਹ ਜਿਹੜੀ ਜੱਲੋਪੁਰ ਹੈ ਨਾ, ਉਹਦਾ ਘਰ ਹੈ ਇਹ ਛੋਟੀ ਦਾ, ਤੇ ਆ ਨਿਕਲੇਗਾ।
ਅੱਛਾ। ਠੀਕ ਹੈ।
ਜਦੋਂ ਉਹਨਾਂ ਨੇ ਪੱਟੇ ਉਹੀ ਚੀਜ਼ਾਂ ਨਿਕਲੀਆਂ, ਉਹ ਹਥਿਆਰ ਨਿਕਲੇ, ਬੰਦੂਕਾਂ ਬੰਦਾਕਾਂ ਜਿਹੀਆਂ, ਉਹ ਗਲੀਆਂ ਪਈਆਂ ਸਾਰੀਆਂ।
ਅੱਛਾ। ਹਾਂ।
ਫਿਰ ਉਹਨਾਂ ਨੇ ਉਹ ਪੱਟੀਆਂ ਇੱਟਾਂ ਉਟਾਂ ਜਿਹੀਆਂ ਪੱਟ ਕੇ ਸੱਟੇ।
ਹਾਂ ਹਾਂ।
ਫਿਰ ਉਹ ਮੈਨੂੰ ਭਈਆ ਮਿਲਿਆ, ਕਹਿੰਦਾ ਚੌਧਰੀ ਜਿਹੜੀ ਗੱਲ ਤੂੰ ਕਹੀ ਸੀ ਨਾ ਉਹੀ ਨਿਕਲੀ।
ਉਹੀ ਹੋ ਗਈ।
ਅੱਛਾ।
ਬਸ ਇੰਨੀ ਕੁ ਜਾਣਕਾਰੀ ਹੈ। ਅਜੇ ਉਹ ਪਿੰਡ ਦੇ ਕਈ ਵਾਰੀ ਨਾ ਇੱਥੇ ਸਰਵਾ ਕਰਨ ਆ ਜਾਂਦੇ ਨੇ, ਇੱਥੇ ਨਾਂ ਪੁੱਛਦੇ ਨੇ ਨੇਕੀ ਰਾਮ ਦਾ ਖੇਤ ਕਿੱਥੇ, ਤੇ ਮੈਂ ਕਈ ਵਾਰੀ ਖੜਾ ਹੋਵਾਂ ਅੱਡੇ ਤੇ ਉੱਥੇ, ਤੇ ਕਹਿੰਦੇ ਵੀ ਉਹਨੂੰ ਪਤਾ ਹੋਣਾ।
ਹੂੰ। ਹਾਂ। ਅੱਛਾ।
ਮੈਂ ਫਿਰ ਉਸ ਨੂੰ ਦੱਸਦਾ ਨਾ ਵੀ ਨੇਕੀ ਰਾਮ ਦਾ ਖੇਤ ਉਧਰ, ਮੇਰਾ ਵੀ ਖੇਤ ਹੈ, ਤੇ ਮੈਂ ਤੈਨੂੰ ਲੈ ਚੱਲਣਾ।
ਹਾਂ। ਮੈਂ ਚੱਲਦਾ।
ਫਿਰ ਉਹ ਆਉਂਦੇ ਨੇ, ਉਹ ਕਿਧਰੋਂ ਤਾਂ ਉਹ ਚੱਕਦੇ ਨੇ ਠੀਕਰੀਆਂ ਜੀਆਂ, ਉਹ ਚੱਕਦੇ ਨੇ, ਲਿਫਾਫੇ 'ਚ ਪਾ ਲੈਂਦੇ ਨੇ, ਉਹਨਾਂ ਦੀ ਜਾਂਚ ਕਰਦੇ ਨੇ, ਪਤਾ ਨਹੀਂ ਕੀ ਗੱਲ।
ਹਾਂ।
ਫਿਰ ਮੈਂ ਆਖਿਆ ਵੀ ਇੱਥੋਂ ਤੁਸੀਂ ਕੀ ਲੱਭਦੇ ਨੇ?
ਹਾਂ।
ਕਹਿੰਦਾ ਵੀ ਇਹ ਪੁਰਾਣਾ ਕੰਮ ਹੈ ਸਾਰਾ।
ਠੀਕ ਹੈ।
ਅੱਛਾ ਜੀ, ਫਿਰ ਉੱਥੋਂ ਮੈਨੂੰ ਥੋੜੀ ਜਾਣਕਾਰੀ ਜਾਣਕਾਰੀ ਤਾਂ ਮੈਨੂੰ ਹੈਗੀ ਹੈ ਬਾਈ।
ਠੀਕ ਹੈ, ਵੀ ਐਂ ਕਰਕੇ ਪਿੰਡ ਦਾ ਨਾਮ ਪੈ ਗਿਆ।
ਹਾਂ, ਐ ਕਰਕੇ ਆ ਲਾਲੀ ਪਿੰਡ ਦਾ ਲਾਲੀ ਤੇ
ਲਾਲੀ ਲਾਲੋ ਦੇ ਨਾਲ ਲਾਲੀ ਪੈ ਗਿਆ।
ਲਾਲੋ ਦਾ ਨਾਂ ਲਾਲੀ ਪੈ ਗਿਆ।
ਪੁਰਾਣਾ ਰਿਕਾਰਡ ਦੇਖਣਾ ਹੈ ਤਾਂ ਤੁਹਾਨੂੰ ਦਿੱਲੀ ਜਾਂ ਇੱਥੇ ਮਿਲ ਜੇਗਾ ਆਪਣੇ।
ਠੀਕ ਹੈ ਜੀ। ਅੱਛਾ, ਐਂ ਕਰਕੇ ਪਿੰਡ ਦਾ ਨਾਮ ਬਣ ਗਿਆ।
ਹਾਂ।
ਤੇ ਬਾਬਾ ਜੀ, ਹੁਣ ਆਪਣੇ ਆਹ ਜਿਹੜੇ ਪਿੰਡ ਆ ਵੀ ਇਹਦੇ ਵਿੱਚ ਕਿੰਨੀ ਕੁ ਵੋਟ ਹੋਣੀ?
ਇਹਦੇ ਵਿੱਚ ਲਗਭਗ ਸੈਂਤੀ ਸੌ ਚਾਰ ਹਜ਼ਾਰ ਲਾ ਲਓ।
ਸੈਂਤੀ ਹੈ।
ਚਾਰ ਹਜ਼ਾਰ ਦੇ ਲਵੇ ਵੀ ਵੋਟ ਹੈਗੀ ਹੈ।
ਹਾਂ।
ਕਿੰਨੀਆਂ ਬਰਾਦਰੀਆਂ ਰਹਿੰਦੀਆਂ ਨੇ ਇੱਥੇ?
ਤੇ ਬਿਰਾਦਰੀਆਂ ਤਾਂ ਪ- ਪੰਜ ਛੇ ਹੈਗੀ।
ਪੰਜ ਛੇ ਬਰਾਦਰੀਆਂ। ਕਿਹੜੀ ਬਰਾਦਰੀ ਜ਼ਿਆਦੇ ਆ?
ਹਾਂ। ਬਿਰਾਦਰੀ ਸਾਡੀ ਕੰਬੋਜ ਜ਼ਿਆਦੀ।
ਕੰਬੋਜ ਜ਼ਿਆਦੇ ਆ।
ਹਾਂ।
ਤੇ ਜੇ ਆਪਾਂ ਪਿੰਡ ਦੀ ਭਾਈਚਾਰਕ ਸਾਂਝ ਦੀ ਗੱਲ ਕਰੀਏ ਵੀ ਭਾਈਚਾਰਕ ਸਾਂਝ ਕਿਵੇਂ ਆ ਪਿੰਡ ਦੀ?
ਭਾਈਚਾਰਾ ਵਧੀਆ।
ਵਧੀਆ ਹੈਗਾ।
ਵਧੀਆ।
ਵੋਟਾਂ ਵੋਟਾਂ ਵਿੱਚ ਲੜਦੇ ਤਾਂ ਨਹੀਂ?
ਨਾ ਨਾ।
ਹੂੰ, ਵਧੀਆ ਰਹਿੰਦੇ ਆ।
ਹਾਂ, ਕੋਈ ਲੜਾਈ ਨਹੀਂ।
ਅੱਛਾ।
ਰਲ ਮਿਲ ਰਲ ਮਿਲ ਕੇ ਰਹਿੰਦੇ, ਕੋਈ ਬੁਰਾ ਦਰਾਸ।
ਹਾਂ।
ਹੂੰ। ਹੁਣ ਪਿੰਡ ਦੀ ਜਾਣਕਾਰੀ ਤਾਂ ਚਲੋ ਸਾਨੂੰ ਮਿਲ ਗਈ। ਉਹ ਫਿਰ ਪਿੰਡ ਦੇ ਵਿੱਚ ਹੈ ਕੀ ਕੁਛ ਹੈ?
ਹਾਂ।
ਕੀ ਕੀ ਚੀਜ਼ਾਂ ਨੇ ਪਿੰਡ ਦੇ ਵਿੱਚ ਵੀ ਮੰਦਿਰ ਗੁਰੂ ਘਰ ਹੈਗੇ ਨੇ?
ਪਿੰਡ ਵਿੱਚ ਦੋ ਗੁਰੂ ਘਰ ਹੈਗੇ ਆ, ਮੰਦਿਰ ਹੈਗਾ ਦਾਦੀ ਗੌਰੀ ਦਾ, ਤੇ ਹੋਰ ਵੀ ਮੰਦਿਰ ਹੈਗੇ ਆ,
ਅੱਛਾ। ਹਾਂ। ਅੱਛਾ। ਹੂੰ।
ਪੀਰਾਂ ਦੇ ਥਾਂ ਹੈਗੇ ਆ।
ਠੀਕ ਹੈ। ਸਕੂਲ ਆ?
ਸਕੂਲ ਵੀ ਹੈਗੇ ਆ।
ਸਕੂਲ ਬਾਰ੍ਹਵੀਂ ਤੱਕ ਆ ਸਕੂਲ?
ਹਾਂ, ਬਾਰ੍ਹਵੀਂ ਤੱਕ।
ਠੀਕ
ਹੈਗਾ ਪਰ ਮਾਸਟਰ ਨਹੀਂ ਹੈਗੇ,
ਠੀਕ
ਪੜ੍ਹਾਈ ਨਹੀਂ ਹੈਗੀ ਬਾਹਰ।
ਹਾਂ।
ਠੀਕ ਠੀਕ ਹੈ।
ਸਕੂਲ ਤਾਂ ਬਾਰ੍ਹਵੀਂ ਦਾ ਹੈ ਨਾ।
ਤੇ ਜੇ ਬਾਬਾ ਜੀ ਹੁਣ ਆਪਾਂ ਪਿੰਡ ਦੀ ਗੱਲਬਾਤ ਤਾਂ ਕਰ ਲਈ, ਤੇ ਹੁਣ ਮੈਂ ਤੁਹਾਨੂੰ ਕੁਛ ਕੁ ਸਵਾਲ ਪੁੱਛ ਲਾਂ ਪੁੱਛ ਲਾਂ
ਹੂੰ। ਪੁੱਛੋ।
ਵੀ ਅੱਜ ਕੱਲ ਜੋ ਅੱਜ ਕੱਲ ਦਾ ਜ਼ਮਾਨੇ 'ਚ ਚੱਲ ਰਿਹਾ ਵੀ ਅੱਜ ਕੱਲ ਤਲਾਕ ਬਹੁਤ ਹੋ ਰਹੇ ਨੇ, ਜਿਹਦੀ ਸਟੋਰੀ ਸੁਣੀਏ ਉਸੇ ਦੀ ਤਲਾਕ ਜਾਂ ਹੋ ਜਾਂਦਾ ਵੀ ਬਹੁਤ ਮੇਰੀ ਨਿਗਾਹ 'ਚ ਹੀ ਬਹੁਤ ਹੋ ਗਏ।
ਹਾਂਜੀ। ਹਾਂਜੀ।
ਵੀ ਇਹਦਾ ਤੁਸੀਂ ਕੀ ਕਾਰਨ ਮੰਨਦੇ ਹੋ ਵੀ ਇਹ ਕੀ ਚੱਕਰ ਹੋ ਰਿਹਾ ਵੀ ਕਿਉਂ ਤਲਾਕ ਹੋਈ ਜਾਂਦੇ ਅੱਜ ਕੱਲ?
ਤਲਾਕ ਤੈਨੂੰ ਦੱਸਣਾ।
ਹੂੰ।
ਪਹਿਲੇ ਸਾਡੇ ਟਾਈਮ 'ਤੇ ਨਾ ਫਸਲਾਂ ਹੁੰਦੀਆਂ, ਉਹਨਾਂ ਵਿੱਚ ਰੇਹ ਵਗੈਰਾ ਨਹੀਂ ਪੈਂਦੀ ਸੀ।
ਹੂੰ। ਅੱਛਾ।
ਸਾਫ਼ ਅਨਾਜ ਹੁੰਦਾ, ਪਸ਼ੂ ਚਰਦੇ, ਸਾਫ਼ ਦੁੱਧ ਹੁੰਦਾ, ਘਿਓ ਹੁੰਦਾ, ਉਹ ਖਾਂਦੇ ਪੀਂਦੇ।
ਹੂੰ। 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 ਅੱਛਾ।
ਉਦੋਂ ਇੰਨਾ ਇਹ ਕੰਮ ਨਹੀਂ ਸੀ।
ਠੀਕ ਹੈ।
ਹੁਣ ਅੱਜ ਕੱਲ੍ਹ ਤਾਂ ਅੱਠ ਅੱਠ ਦਸ ਦਸ ਕਿੱਲੇ ਗੱਟੇ ਤਾਂ ਇੱਕ ਇੱਕ ਕਿੱਲੇ 'ਚ ਰੇਹ ਦੇ ਪੈ ਜਾਂਦੇ।
ਹੂੰ।
ਤੇ ਜੇ ਉਹ ਰੇਹ ਭੜਕਾਉਂਦੀ ਆ ਨਾ ਜ਼ਮੀਨ ਨੂੰ, ਤੇ ਅਗਾਂਹ ਉਹ ਵੀ ਭਾਵੇਂ ਮੁੰਡੇ ਨੇ ਤੇ ਭਾਵੇਂ ਕੁੜੀਆਂ ਨੇ, ਉਹਨਾਂ ਨੂੰ ਵੀ ਤਾਂ ਉਹ ਭੜਕਦੇ ਹੀ ਆ ਨਾ।
ਹੂੰ। ਹੂੰ। ਹੂੰ।
ਬਸ ਇਸ ਕਾਰਨ ਤੇ ਹੀ ਇਹ ਜ਼ਿਆਦਾ ਤਾਂ ਜ਼ਿਆਦਾ।
ਤਾਂ ਜ਼ਿਆਦਾ ਹੋ ਗਿਆ। ਠੀਕ ਹੈ ਜੀ। ਵੀ ਅੱਜ ਕੱਲ੍ਹ ਤੁਸੀਂ ਕਿਵੇਂ ਕਹਿਣਾ ਵੀ ਜੇ ਬੰਦੇ ਨੇ ਆਪਦੀ ਜ਼ਿੰਦਗੀ ਸੌਖੀ ਜਿਉਣੀ ਹੈ ਤਾਂ ਬੰਦੇ ਨੂੰ ਕਿਵੇਂ ਰਹਿਣਾ ਚਾਹੀਦਾ? ਤੁਸੀਂ ਤਾਂ ਉਮਰ ਦੇ ਵਿੱਚ ਬਹੁਤ ਕੁਝ ਦੇਖ ਲਿਆ, ਤੁਹਾਡੀ ਤਾਂ ਉਮਰ ਬਹੁਤ ਹੋ ਗਈ।
ਨਹੀਂ, ਬੰਦੇ ਨੂੰ ਤਾਂ ਅਜੇ ਇਮਾਨਦਾਰੀ 'ਚ ਰਹਿਣਾ ਚਾਹੀਦਾ ਹੈ ਨਾ।
ਹੂੰ।
ਤੇ ਤਾਂ ਹੀ ਜ਼ਿੰਦਗੀ ਕੱਟੀ ਜਾਂਦੀ ਆ, ਤਾਂ ਹੀ ਚੰਗਾ ਕੰਮ ਹੋਊਗਾ ਜਦ ਇਮਾਨਦਾਰੀ ਚ ਰਹੂਗਾ।
ਠੀਕ ਹੈ। ਹੂੰ। ਹੌਲੀ ਹੌਲੀ ਕਰਕੇ ਬੰਦੇ ਇਕੱਠੇ ਹੋਈ ਜਾਂਦੇ ਨੇ, ਪਤਾ ਨਹੀਂ ਕੌਣ ਆ ਗਿਆ।
ਕੋਈ ਗੱਲ ਨਹੀਂ, ਬੰਦੇ ਹੀ ਆਪਦੇ ਹੀ ਆ, ਕੋਈ ਗੱਲ ਨਹੀਂ।
ਬੰਦੇ ਆਪਦੇ ਨਾ, ਚੱਲ ਕੋਈ ਨਹੀਂ, ਹੋ ਜਾਂਦੇ ਹਨਾ। ਤੇ ਹੁਣ ਆਪਾਂ ਹੋਰ ਗੱਲਬਾਤ ਕਰਦੇ ਆਂਗੇ, ਬਜ਼ੁਰਗਾਂ ਨਾਲ ਤਾਂ ਗੱਲਬਾਤ ਹੋ ਗਈ, ਹੁਣ ਆਪਾਂ ਇੱਧਰ ਗੱਲਬਾਤ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਆ ਜੀ ਆਪਣਾ?
ਭਜਨ ਲਾਲ।
ਭਜਨ ਲਾਲ ਜੀ। ਹੋਰ ਠੀਕ ਠਾਕ ਸਿਹਤਾਂ?
ਹਾਂ, ਠੀਕ ਹੈ।
ਕਿੰਨੀ ਉਮਰ ਹੋ ਗਈ ਫਿਰ?
ਉਮਰ ਸੱਤਰ ਸਾਲ ਹੋ ਗਈ।
ਸੱਤਰ ਸਾਲ ਹੋ ਗਈ।
ਹੂੰ।
ਵਧੀਆ ਲੰਘ ਰਹੀ ਹੈ ਜ਼ਿੰਦਗੀ?
ਜਾਂ ਜ਼ਿੰਦਗੀ ਹੁਣ ਥੋੜੀ ਜਿਹੀ ਘਟ ਗਈ, ਅੱਗੇ ਤਾਂ ਠੀਕ ਹੈ।
ਅੱਗੇ ਵਧੀਆ ਨਜ਼ਾਰੇ ਲੈਤੇ ਆ?
ਹੋਰ।
ਹੈਂ? ਕੋਈ ਗਿਲਾ ਸ਼ਿਕਵਾ ਤਾਂ ਨਹੀਂ ਜ਼ਿੰਦਗੀ ਨਾਲ?
ਹਾਂ, ਨਜ਼ਾਰੇ। ਹਾਂਜੀ।
ਗਿਲਾ ਸ਼ਿਕਵਾ ਤਾਂ ਨਹੀਂ ਕੋਈ?
ਨਾ ਨਾ। ਹੂੰ।
ਤੇ ਜਿਵੇਂ ਹੁਣ ਮੈਂ ਤੁਹਾਨੂੰ ਇੱਕ ਸਵਾਲ ਹੋਰ ਪੁੱਛਦਾ ਵੀ ਜਿਵੇਂ ਅੱਜ ਕੱਲ ਵੀਹ ਵੀਹ ਪੱਚੀ ਪੱਚੀ ਕਿੱਲਿਆਂ ਵਾਲੇ ਮੁੰਡੇ ਨਾ ਕੁਵਾਰੇ ਫਿਰਦੇ ਨੇ, ਵੀ ਰਿਸ਼ਤੇ ਹੋ ਨਹੀਂ ਰਹੇ, ਵੀ ਅਗਲਾ ਕਹਿੰਦਾ ਯਾਰ ਤਿੰਨ ਚਾਰ ਲੱਖ ਰੁਪਏ ਲੈ ਲੈ ਰਿਸ਼ਤਾ ਕਰਾ ਦੇ, ਵੀ ਇਹ ਕੀ ਚੱਕਰ ਮੰਨਦੇ ਹੋ, ਵੀ ਇਹ ਕੀ ਚੱਕਰ ਹੋ ਗਿਆ?
ਹੂੰ। ਹੂੰ।
ਮੈਂ
ਉਹਨਾਂ ਦਾ ਕਾਰਨ ਇਹ ਕੁਛ ਤਾਂ ਮਾਂ ਬਾਪ ਦੀ ਗਲਤੀ ਹੈ, ਕੁਛ ਨਸ਼ੇ ਜ਼ਿਆਦਾ ਨੇ ਉਹਨਾਂ 'ਚ।
ਨਸ਼ੇ ਜ਼ਿਆਦੇ ਨੇ।
ਹਾਂ, ਵੀਹ ਪੱਚੀ ਪੱਚੀ ਕਿੱਲੇ ਵਾਲੇ ਨੇ ਨਾ ਮੁੰਡੇ, ਉਲਟਾ ਉਹ ਨਸ਼ਾ ਜ਼ਿਆਦਾ ਕਰਦੇ ਨੇ, ਉਹ ਤਾਂ ਨਹੀਂ ਰਿਸ਼ਤੇ ਮਿਲਦੇ।
ਹੂੰ। ਵੀ ਖਰਾਬ ਹੋ ਗਿਆ ਕੰਮ।
ਹਾਂ, ਕੰਮ ਖਰਾਬ।
ਹਾਂ, ਠੀਕ ਹੈ।
ਹੂੰ। ਤੇ ਕੁਛ ਮਾਂ ਬਾਪ ਵੀ ਮਤਲਬ ਚ- ਆਪ ਮਾਰੇ ਜਵਾਕ ਚੱਲਣ ਲੱਗ ਗਏ, ਮਾਂ ਬਾਪ ਦੀ ਮੰਨਦੇ ਨਹੀਂ, ਚਾਹੇ ਛੋਰੀ ਹੋਵੇ ਚਾਹੇ ਮੁੰਡਾ ਹੋਵੇ।
ਹਾਂ। ਹਾਂ। ਹਾਂ।
ਜੇ ਬਾਪੂ ਕਾਰ ਹੋਗਾ ਤਾਂ ਛੋਰੀ ਕਹਿਣਗੇ ਮੈਂ ਤੇਰੇ ਤਾਂ ਪਸੰਦ ਕੋਈ ਨਹੀਂ।
ਹਾਂ, ਇਹ ਵੀ ਗੱਲ ਸਹੀ ਹੈ।
ਇਹ ਵੀ ਗੱਲ ਸਹੀ ਹੈ।
ਹਾਂ, ਇਹ ਗੱਲ ਬਹੁਤ ਸੋਹਣੀ ਕਹੀ ਹੈ, ਕਹਿੰਦੇ ਵੀ ਜੇ ਘਰ ਦੇ ਰਿਸ਼ਤਾ ਕਰ ਵੀ ਦਿੰਦੇ ਆ, ਫਿਰ ਕੁੜੀ ਕਹਿੰਦੀ ਆ ਮੇਰੇ ਤਾਂ ਮੁੰਡਾ ਨਹੀਂ ਪਸੰਦ ਆ, ਮੁੰਡਾ ਕਹਿੰਦਾ ਮੇਰੇ ਕੁੜੀ ਨਹੀਂ ਪਸੰਦ ਹੈ।
ਹਾਂ। ਆਹ ਕੁੜੀਆਂ ਨੇ ਮੈਂ ਪਸੰਦ ਕੋਈ ਨਹੀਂ।
ਇਹ ਗੱਲਾਂ ਕਰਕੇ ਫਰਕ ਪੈ ਗਿਆ ਨਾ।
ਹਾਂ, ਇਹ ਗੱਲਾਂ ਕਰਦੇ ਕਰਦੇ ਆ ਫੋਨ ਮਾਰੀ ਖੜੇ ਨੇ ਯਾਰ।
ਆਉਣ ਵਾਲੀ ਖੜਿਆ ਨਾ।
ਹਾਂ, ਫੋਨ ਤੇ ਗੱਲ ਹੋ ਜਾਂਦੀ ਹੈ, ਇੱਕ ਨੰਬਰ ਦੂਜੇ ਦਾ ਦੇ ਦਿੰਦੇ ਨੇ, ਉਹ ਫੋਨ ਤੇ ਗੱਲ ਹੋ ਜਾਂਦੀ ਹੈ ਕਿਵੇਂ ਉਹ ਕੋਈ ਨਾ ਕੋਈ ਗੱਲ ਗਲਤ ਨਿਕਲ ਜਾਂਦੀ ਹੁੰਦੇ, ਛੱਡ ਛਡਾਈ ਹੋ ਜਾਂਦੀ।
ਹੂੰ। ਹੂੰ। ਹਾਂ।
ਲੈਂਦੀ ਆ, ਮੁੰਡੇ ਨੂੰ ਪੁੱਛ ਲੈਂਦੀ ਆ ਕੁੜੀ, ਕੀ ਕਰੀ ਜਾਨਾ, ਕਰਨਾ ਕੀ ਆ?
ਹਾਂ। ਹਾਂ।
ਸੀਰੀ ਬਾਹਰ ਗਿਆ ਸੀ, ਮੈਂ ਚਾਹ ਲੈ ਕੇ ਗਿਆ ਉਹਦੀ, ਮੈਨੂੰ ਆ ਲੈਣ ਦੇ, ਤੈਨੂੰ ਮੈਂ ਚਾਹ ਦੇ ਕੇ ਘੱਲੂੰਗੀ, ਕਿਵੇਂ ਬਾਹਰ ਜਾਈਦਾ ਚਾਹ ਲੈ ਕੇ।
ਹਾਂ। ਹਾਂ। ਹਾਂ।
ਆਹੋ, ਸੀਰੀਆਂ ਦੇ ਮਗਰ ਤੁਰਿਆ ਤੇ ਸੀਰਨਾਂ ਦੇ ਮਗਰ ਫਿਰਦਾ ਤੂੰ ਤੇ ਆ ਨਾ ਸੀਰੀ ਦਾ ਲਈ ਜਾਨਾ।
ਹਾਂ।
ਉਹ ਇੱਥੇ ਬੈਠੀ ਆਖੀ ਜਾਂਦੀ ਇਹ ਗੱਲ।
ਹਾਂ। ਉਹ ਤੇ ਵੀ ਜਦੋਂ ਮੈਂ ਆ ਗਈ ਉਦੋਂ ਦੇਖੂ ਹੈ।
ਹਾਂ ਹਾਂ, ਜਦੋਂ ਆ ਗਈ ਮੈਂ ਫੇਰ ਦੇਖੂ।
ਗੱਲ ਕਰਦਾ ਮੈਂ।
ਤੇ ਸਾਡੀ ਜ਼ਿੰਦਗੀ ਕਾਹਦੀ ਰਹਿ ਗਈ?
ਹਾਂ।
ਪਰ ਜਿਹੜੀ ਪਹਿਲੋਂ ਬਣਾਈ ਉਹ ਤੇ ਗਈ, ਤੇ ਨਵੀਂ ਹੁਣ ਕੀ ਪਤਾ ਬਣਦਿਆਂ ਬਣਦਿਆਂ ਨੂੰ ਬੁੱਢੇ ਹੋ ਕੇ ਮਰ ਮੁਰ ਕੇ ਗਾਂਹ ਜਾਵਾਂਗੇ।
ਹਾਂ। ਗੱਲ ਵੈਸੇ ਬਜ਼ੁਰਗ ਬਹੁਤ ਡੂੰਘੀ ਕਹਿ ਗਏ ਤੇ ਇਹ ਅੱਜ ਆਪਾਂ ਇਹ ਪਿੰਡ ਦੇ ਵਿੱਚ ਤੁਹਾਨੂੰ ਜਾਣਕਾਰੀ ਮਿਲੇਗੀ, ਠੀਕ ਆ। ਬਾਕੀ ਪਿੰਡ ਦੇ ਜੋ ਜੋ ਵੀ ਪਿੰਡ ਦੇ ਵਿੱਚ ਹੈਗਾ, ਗੁਰਦੁਆਰਾ ਸਾਹਿਬ ਲਾ ਲਓ, ਕੋਈ ਮੰਦਿਰ ਲਾ ਲਓ, ਸਕੂਲ ਲਾ ਲਓ, ਸਭ ਤੋਂ ਤੁਹਾਨੂੰ ਜਾਣੂ ਕਰਵਾਵਾਂਗੇ। ਤੇ ਪਿੰਡ ਦੇਖਦੇ ਰਹੋ, ਪਿੰਡ ਬਹੁਤ ਜ਼ਿਆਦਾ ਸੋਹਣਾ ਹੈਗਾ, ਬਹੁਤ ਸਾਫ਼ ਸਫਾਈ ਵਾਲਾ ਪਿੰਡ ਹੈ ਨਾ ਪਿੰਡ। ਬਾਕੀ ਸਾਰੇ ਦਿਖਾ ਦਿਓ, ਬਜ਼ੁਰਗ ਪੂਰੀਆਂ ਗੱਲਾਂ ਬਾਤਾਂ 'ਚ ਮਸਤ ਹੋ ਰਹੇ ਨੇ। ਇਹੀ ਪਿੰਡਾਂ ਦੀ ਰੌਣਕ ਆ, ਇਹੀ ਪਿੰਡਾਂ ਦਾ ਰੌਣਕ ਮੇਲਾ ਗਾ। ਤੇ ਬਾਕੀ ਬਜ਼ੁਰਗਾਂ ਦਾ ਬਹੁਤ ਬਹੁਤ ਧੰਨਵਾਦ ਆ ਗੱਲਬਾਤ ਕਰਨ ਲਈ। ਬਾਕੀ ਆਜੋ ਤੁਹਾਨੂੰ ਅੱਗੇ ਦਿਖਾਉਣੇ। ਹਾਂਜੀ, ਹੁਣ ਆਪਾਂ ਜਿੱਥੇ ਤੁਹਾਨੂੰ ਲੈ ਕੇ ਆ ਗਏ ਨਾ, ਇਹ ਇਸ ਪਿੰਡ ਦੇ ਵਿੱਚ ਦਾਦੀ ਗੌਰੀ ਦਾ ਮੰਦਿਰ ਹੈ। ਤੇ ਆਜੋ ਪਹਿਲਾਂ ਤੁਹਾਨੂੰ ਮੰਦਿਰੋਂ ਮੰਦਿਰ ਦਿਖਾ ਦਾਂ।
ਇਹ ਇਸ ਪਿੰਡ ਦੇ ਵਿੱਚ ਦਾਦੀ ਗੋਰੀ ਦਾ ਮੰਦਿਰ ਹੈ ਤੇ ਜੇ ਕਿਸੇ ਦੇ ਵੀ ਸੱਪ ਲੜਿਆ ਹੋਵੇ ਜਾਂ ਕਿਸੇ ਦੇ ਵੀ ਆਪਾਂ ਕਹਿੰਦੇ ਵੀ ਕੀੜਾ ਸੂ ਗਿਆ, ਜੇ ਸੱਪ ਵੀ ਕਿਸੇ ਦੇ ਲੜਿਆ ਹੋਇਆ ਨਾ ਤਾਂ ਉਹਦੇ ਸਾਹ ਚੱਲਦੇ ਹੋਣੇ ਚਾਹੀਦੇ ਆ, ਤੇ ਇੱਥੇ ਬੰਦਾ ਪਹੁੰਚ ਗਿਆ ਤਾਂ ਉਹ ਬੰਦਾ ਮਰਦਾ ਨਹੀਂ ਹੈਗਾ। ਠੀਕ ਆ ਜੀ, ਬਹੁਤ ਜ਼ਿਆਦਾ ਕਿਰਪਾ ਗੀ ਦਾਦੀ ਗੋਰੀ ਦੀ। ਤੇ ਇੱਥੇ ਧਾਗਾ ਪਾਇਆ ਜਾਂਦਾ, ਕੱਚਾ ਧਾਗਾ। ਉਹ ਤੋਂ ਬਾਅਦ ਇੱਕ ਦਿਨ ਚੌਂਕੀ ਭਰਨੀ ਹੁੰਦੀ ਹੈ ਤੇ ਜੋਤ ਲਾਉਣੀ ਹੁੰਦੀ ਹੈ ਮਾਤਾ ਦੀ, ਤੇ ਉਹ ਤੋਂ ਬਾਅਦ ਉਹ ਮਰੀਜ਼ ਠੀਕ ਹੋ ਜਾਂਦਾ ਜਿਹਦੇ ਸੱਪ ਲੜਿਆ ਹੋਵੇ ਜਾਂ ਕਿਸੇ ਕੀੜੇ ਨੇ ਮੂੰਹ ਲਾਇਆ ਹੋਵੇ ਤਾਂ ਪਹਿਲਾਂ। ਹੈਂ? ਅੱਛਾ, ਘਰੇ ਵੀ ਬੰਨ ਲਏ।
ਹਾਂ, ਘਰੇ ਦਾਦੀ ਗੋਰੀ ਦਾ ਨਾਮ ਲੈ ਕੇ ਨਾ ਤੇ ਕੰਨਿਆ ਕੋਲ ਬਣਾ।
ਅੱਛਾ ਜੀ, ਠੀਕ ਹੈ ਜੀ। ਇੱਕ ਜੀ ਆ ਮਾਤਾ ਤੋਂ ਹੋਰ ਜਾਣਕਾਰੀ ਮਿਲੀ ਹੈ ਵੀ ਜੇ ਕਿਸੇ ਦੇ ਕੋਈ ਸੱਪ ਲੜ ਵੀ ਗਿਆ ਨਾ ਤਾਂ ਕਿਸੇ ਕੰਨਿਆ ਤੋਂ ਦਾਦੀ ਗੋਰੀ ਦਾ ਨਾਂ ਲੈ ਕੇ,
ਹਾਂ, ਸੱਤ ਕੰਨਿਆ ਕੋਲ ਆ ਕੇ ਕੱਚਾ ਧਾਗਾ ਤੇ ਬਣਾ।
ਠੀਕ ਆ, ਵੀ ਕੱਚੇ ਧਾਗੇ 'ਚ ਸੱਤ ਗੰਢਾਂ ਪਵਾ ਕੇ।
ਹਾਂ, ਦਾਦੀ ਗੋਰੀ ਦਾ ਨਾਮ ਲੈ।
ਤਾਂ ਮਾੜਾ ਜੀ ਜਾਣਕਾਰੀ ਲੈ ਲੈਂਦੇ ਹਾਂ, ਮਾਤਾ ਦੱਸ ਹੀ ਦਿਓ ਮਾੜਾ ਜਿਹਾ।
ਦੱਸੀ ਜਾਂਦੇ ਪੁੱਤਰ, ਇਵੇਂ ਹੀ ਅਸੀਂ ਇੱਥੋਂ ਦੇ ਹੀ ਹਾਂ ਵੀ।
ਹਾਂਜੀ। ਅੱਛਾ।
ਵੀ ਸੱਤ ਗੰਢਾਂ ਪਾ ਕੇ, ਕੱਚਾ ਧਾਗਾ ਲੈ ਕੇ ਸੂਤ ਵਾਲਾ, ਸੱਤ ਗੰਢਾਂ ਪਾ ਕੇ ਤੇ ਕੰਨਿਆ ਕੋਲ ਬਣਾ ਲਿਆ, ਦਾਦੀ ਗੋਰੀ ਦਾ ਨਾਂ ਲੈ ਕੇ, ਇਹ ਦਾਦੀ ਗੋਰੀ ਤੂੰ ਹੀ ਜਾਣ ਤੇ ਸਾਨੂੰ ਠੀਕ ਕਰ, ਅਸੀਂ ਇੱਥੇ ਆ ਕੇ ਤੇ ਤੇਰੇ ਜਿਹੜਾ ਪ੍ਰਸ਼ਾਦ ਸੁੱਖਾ ਦੇ ਜਾਵਾਂਗੇ।
ਹਾਂ। ਹੂੰ। ਹੂੰ। ਸੁੱਖ, ਠੀਕ ਹੈ।
ਹਾਂਜੀ ਹਾਂ।
ਵੀ ਜਿਵੇਂ ਹੁਣ ਮਾਤਾ ਜਿਵੇਂ ਕਿਸੇ ਦੇ ਸੱਪ ਲ- ਜਾਂ ਮੂੰਹ ਲਾ ਜੇ ਹਨਾ, ਕੋਈ ਕੀੜਾ, ਆਪਾਂ ਕਹਿੰਦੇ ਵੀ ਕੀੜਾ ਸੂ ਗਿਆ, ਉਹ ਵੀ ਚਾਹੇ ਬੰਦਾ ਘਰੀ ਬੰਨ ਲੇ।
ਹਾਂ, ਹੋਰ ਬਣ ਜੇ ਬਈ ਜ਼ਿਆਦਾ ਤਾਂ ਹੋਵੇ ਤਾਂ ਫਿਰ ਤਾਂ ਇੱਥੇ ਆਉਣਾ ਪੈਂਦਾ ਹੈ, ਤੇ ਜੇ ਥੋੜਾ ਘਣਾ ਹੋਵੇ ਤਾਂ ਫਿਰ ਤਾਂ ਘਰੇ ਬੰਦਾ ਬੰਨ ਲਵੇ ਤਾਂ ਠੀਕ ਹੋ ਜਾਂਦਾ।
ਹਾਂ। ਠੀਕ ਹੈ। ਵੀ ਬੰਦਾ ਘਰੇ ਕੰਨਿਆ ਤੋਂ ਬਣਾ ਕੇ ਸੱਤ ਗੰਢਾਂ ਦੇ ਕੇ ਤੇ ਉੱਥੇ ਸੁੱਖ ਸੁੱਖ ਲੇ।
ਹਾਂ, ਠੀਕ ਹੋ ਜਾਂਦਾ।
ਤੇ ਵੀ ਉਹ ਤੋਂ ਬਾਅਦ ਇੱਥੇ ਮਾਤਾ ਦੀ ਨਾਰੀਅਲ ਤੇ ਚੁੰਨੀ, ਚੁੰਨੀ ਪ੍ਰਸਾਦ।
ਹਾਂਜੀ, ਤੇ ਫਿਰ ਇੱਥੇ ਦੇ ਜਾ। ਹਾਂ ਹਾਂ, ਨਾਰੀਅਲ ਚੁੰਨੀ ਪ੍ਰਸ਼ਾਦ। ਹਾਂ, ਜੋਤਾਂ ਚ ਘਿਓ ਤਾਂ ਫਿਰ ਤੁਹਾਨੂੰ ਪਤਾ ਹੀ ਹੈ, ਦਿਨ ਰਾਤ ਜਗਦੀ ਹੈ।
ਵੀ ਹਾਂ, ਵੀ ਜੋਤਾਂ 'ਚ ਵੀ ਜੋਤ ਚੱਲਦੀ ਰਹਿੰਦੀ ਆ, ਵੀ ਫਿਰ ਇੱਥੇ ਆ ਕੇ ਤਾਂ ਤੁਸੀਂ ਆਪਦੇ ਸੁੱਖ ਲਾਹ ਸਕਦੇ ਹੋ। ਤੇ ਇਹ ਇਸ ਪਿੰਡ ਦੀ ਬਹੁਤ ਇੱਥੇ ਮੇਲਾ ਵੀ ਭਰਦਾ। ਮਾਤਾ ਮੇਲਾ ਕਦੋਂ ਭਰਦਾ ਇੱਥੇ? ਮੇਲਾ ਕਦੋਂ ਭਰਦਾ ਇੱਥੇ ਆ ਮੰਦਿਰ 'ਚ?
ਮੇਲਾ ਤਾਂ ਭਾਦੋਂ ਦਾ ਭਰਿਆ ਗਿਆ।
ਭਾਦੋਂ ਮਹੀਨੇ 'ਚ ਭਰਦਾ ਨਾ?
ਹਾਂਜੀ, ਭਾਦੋਂ ਦੇ ਮਹੀਨੇ ਚ ਭਰਿਆ ਗਿਆ।
ਗੁੱਗਾ ਮੈੜੀ ਤੋਂ ਪਹਿਲਾਂ ਭਰਦਾ।
ਹਾਂ ਹਾਂ ਹਾਂ, ਗੁੱਗਾ ਮੈੜੀ ਤੋਂ ਪਹਿਲਾਂ।
ਗੁੱਗਾ ਮੈੜੀ ਤੋਂ ਪਹਿਲਾਂ ਭਰਦਾ, ਉਦੋਂ ਵੀ ਇੱਥੇ ਬਹੁਤ ਸੰਗਤ ਆਉਂਦੀ ਹੈ। ਤੇ ਮਾੜਾ ਜਿਹਾ ਅੰਦਰੋਂ ਦਿਖਾ ਦੇ ਹਨਾ, ਇੱਥੋਂ ਐਂ ਦਿਖਾ ਦੇ ਮੰਦਿਰ ਸਾਰੇ ਪਾਸੇ। ਤੇ ਆਹ ਸਾਰੀ ਜਾਣਕਾਰੀ ਆਪਾਂ ਨੂੰ ਮਿਲ ਗਈ ਮਾਤਾ ਤੋਂ। ਠੀਕ ਹੈ ਜੀ, ਜੇ ਕਿਸੇ ਦੇ ਵੀ ਕੋਈ ਇਹੋ ਜਿਹੀ ਕੋਈ ਰੱਬ ਨਾ ਕਰੇ ਵੀ ਕੋਈ ਵੀ ਪ੍ਰੋਬਲਮ ਹੋਵੇ ਤਾਂ ਇੱਥੇ ਆ ਕੇ ਇਲਾਜ ਕਰਵਾ ਸਕਦੇ ਹੋ। ਬਹੁਤ ਪਿੰਡ ਦੀ ਸ਼ਰਧਾ ਹੈਗੀ ਤੇ ਬਹੁਤ ਇੱਥੇ ਸੰਗਤ ਆਉਂਦੀ ਹੈਗੀ। ਹਾਂਜੀ, ਇਹ ਪਿੰਡ ਦੇ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਖੜੇ ਹਾਂ ਤੇ ਇਮਾਰਤ ਬਹੁਤ ਜ਼ਿਆਦਾ ਸੋਹਣੀ ਹੈ। ਇਸ ਪਿੰਡ ਦੇ ਵਿੱਚ ਦੋ ਗੁਰਦੁਆਰਾ ਸਾਹਿਬ ਨੇ ਤੇ ਇੱਕ ਇੱਥੇ ਆ, ਇੱਕ ਪਿੰਡ ਦੇ ਬਾਹਰ ਆ, ਇੱਕ ਪਿੰਡ ਦੇ ਅੰਦਰ ਆ, ਇੱਕ ਪਿੰਡ ਦੇ ਬਾਹਰ ਆ। ਤੇ ਅੰਦਰ ਕੰਮ ਚੱਲੀ ਜਾਂਦਾ, ਮਿਸਤਰੀ ਵੀਰ ਲੱਗਿਆ ਹੋਇਆ, ਮਾੜਾ ਜਿਹਾ ਅੰਦਰ ਦਿਖਾ ਦੇ। ਤੇ ਬਹੁਤ ਵਧੀਆ ਤਰੀਕੇ ਨਾਲ ਗੁਰਦੁਆਰਾ ਸਾਹਿਬ ਤਿਆਰ ਹੋਇਆ। ਬਾਕੀ ਹੁਣ ਆਪਾਂ ਤੁਹਾਨੂੰ ਦੂਜੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰਾਵਾਂਗੇ ਅੱਗੇ ਤੇ ਹੋਰ ਵੀ ਜੋ ਪਿੰਡ 'ਚ ਚੀਜ਼ਾਂ ਨੇ ਉਹ ਵੀ ਦਿਖਾਵਾਂਗੇ, ਬਣੇ ਰਹੋ। ਹਾਂਜੀ, ਇਸ ਪਿੰਡ ਦੇ ਵਿੱਚ ਦੋ ਸਕੂਲ ਨੇ, ਇੱਕ ਪ੍ਰਾਈਵੇਟ ਆ ਤੇ ਇੱਕ ਸਰਕਾਰੀ ਆ। ਇਹ ਜੋਤੀ ਬਾਬਾ ਇੱਕ ਸਕੂਲ ਆ, ਪਲੱਸ ਟੂ ਤੱਕ ਦਾ ਸਕੂਲ ਆ। ਬਾਕੀ ਅੱਗੇ ਹਾਂਜੀ, ਹੁਣ ਆਪਾਂ ਤੁਹਾਨੂੰ ਲੈ ਕੇ ਆ ਗਏ ਜੋ ਪਿੰਡ ਦੇ ਬਾਹਰ ਗੁਰਦੁਆਰਾ ਸਾਹਿਬ ਆ, ਗੁਰਦੁਆਰਾ ਸਿੰਘ ਸਭਾ ਸਾਹਿਬ ਪਿੰਡ ਲਾਲੀ। ਤੇ ਇਮਾਰਤ ਇਸ ਗੁਰਦੁਆਰਾ ਸਾਹਿਬ ਦੀ ਬਹੁਤ ਜ਼ਿਆਦਾ ਸੋਹਣੀ ਬਣੀ ਹੋਈ ਹੈ। ਠੀਕ ਹੈ ਜੀ। ਤੇ ਇੱਧਰ ਪਾਲਕੀ ਸਾਹਿਬ ਵੀ ਬਹੁਤ ਸੋਹਣੀ ਤਿਆਰ ਕਰਵਾਈ ਆ ਇਸ ਨਗਰ ਨੇ, ਸਾਰੇ ਨਗਰ ਦੇ ਸਹਿਯੋਗ ਨਾਲ ਬਹੁਤ ਵਧੀਆ ਗੁਰਦੁਆਰਾ ਸਾਹਿਬ ਤਿਆਰ ਹੋਇਆ ਹੈਗਾ। ਇਹ ਪਿੰਡ ਦਾ ਗੁਰਦੁਆਰਾ ਸਾਹਿਬ ਆ ਜੀ। ਛੋਟੀਆਂ ਛੋਟੀਆਂ ਕਲਿੱਪਾਂ ਤੁਹਾਨੂੰ ਤਾਂ ਦਿਖਾ ਰਹੇ ਹਾਂ ਕਿਉਂਕਿ ਫਿਰ ਵੀਡੀਓ ਬਾਹਲੀ ਵੱਡੀ ਬਣ ਜਾਂਦੀ ਹੈਗੀ। ਕਵਰ ਸਾਰਾ ਪਿੰਡ ਕਰਾਂਗੇ, ਦਿਖਾਵਾਂਗੇ ਮਾੜਾ ਮਾੜਾ। ਇਹ ਪਿੰਡ ਦਾ ਹੈਗਾ ਸਰਕਾਰੀ ਸਕੂਲ ਜੋ ਪਲੱਸ ਟੂ ਤੱਕ ਦਾ ਸਕੂਲ ਹੈ। ਸਟਾਫ ਤੇ ਬੱਚੇ ਬਹੁਤ ਵਧੀਆ ਨੇ ਤੇ ਸਕੂਲ ਵੀ ਬਹੁਤ ਵਧੀਆ ਤਰੀਕੇ ਨਾਲ ਤਿਆਰ ਕੀਤਾ ਹੋਇਆ ਇਸ ਪਿੰਡ ਨੇ। ਪੂਰਾ ਯੋਗਦਾਨ ਰਹਿੰਦਾ ਨਗਰ ਦਾ, ਬਹੁਤ ਜ਼ਿਆਦਾ ਪ੍ਰੋਗਰਾਮ ਹੁੰਦੇ ਇਸ ਸਕੂਲ ਦੇ ਵਿੱਚ, ਸਾਰੇ ਫੰਕਸ਼ਨ ਮਨਾਏ ਜਾਂਦੇ ਹੈਗੇ। ਹਾਂਜੀ, ਹੁਣ ਆਪਾਂ ਜਿੱਥੇ ਖੜੇ ਆਂਗੇ ਇਹ ਰਵਿਦਾਸ ਮੰਦਿਰ ਹੈ ਇਸ ਪਿੰਡ ਦਾ, ਜਿਹਦੇ ਪਿੰਡ ਦੀ ਬਹੁਤ ਜ਼ਿਆਦਾ ਸ਼ਰਧਾ ਹੈਗੀ ਤੇ ਨਾਲ ਹੀ ਆਂਗਣਵਾੜੀ ਹੈ। ਆਂਗਣਵਾੜੀ ਜੋ ਬੱਚਿਆਂ ਦਾ ਸਕੂਲ ਕਹਿ ਸਕਦੇ ਹਾਂ ਆਪਾਂ, ਜਿੱਥੋਂ ਰਾਸ਼ਨ ਪਾਣੀ ਮਿਲਦਾ। ਇੱਧਰ ਬਜ਼ੁਰਗ ਵੀ ਦੇਖਦੇ ਜਾਂਦੇ ਨੇ, ਦੇਖ ਲੈਣ ਦੋ, ਕੋਈ ਗੱਲ ਨਹੀਂ। ਇਹ ਪਿੰਡ ਦਾ ਜੀ ਮੰਦਿਰ ਹੈ ਜਿੱਥੇ ਬਹੁਤ ਜ਼ਿਆਦਾ ਸ਼ਰਧਾ ਹੈਗੀ। ਹੁਣ ਆਪਾਂ ਤੁਹਾਨੂੰ ਲੈ ਕੇ ਆ ਗਏ ਜੀ ਪਿੰਡ ਦੇ ਖੇਡ ਸਟੇਡੀਅਮ ਦੇ ਵਿੱਚ। ਪਹਿਲਾਂ ਤੁਸੀਂ ਐਂਟਰੀ ਗੇਟ ਚੈੱਕ ਕਰ ਲਓ, ਫਿਰ ਤੁਸੀਂ ਗਰਾਊਂਡ ਚੈੱਕ ਕਰ ਲਓ। ਇੱਧਰ ਵਾਲੀਬਾਲ ਖੇਡਦੇ ਆ ਮੁੰਡੇ ਤੇ ਜਾਲ ਲਾ ਰੱਖੇ ਨੇ, ਪੂਰਾ ਐ ਵਧੀਆ ਕੰਮ ਬਣਾ ਰੱਖਿਆ। ਲੈਦਰ ਦੀ ਵੀ ਇੱਥੇ ਪ੍ਰੈਕਟਿਸ ਹੁੰਦੀ ਹੈ ਤੇ ਕੋਸਕੋ ਦੀ ਵੀ ਹੁੰਦੀ ਹੈਗੀ। ਗਰਾਊਂਡ ਬਹੁਤ ਵਧੀਆ, ਅੱਗੇ ਹੋ ਕੇ ਦਿਖਾ ਦੇ। ਤੇ ਇੱਧਰ ਦੇਖ ਲਓ ਤੁਸੀਂ, ਸਾਰਾ ਗਰਾਊਂਡ ਚੈੱਕ ਕਰ ਲਓ। ਬਹੁਤ ਸੋਹਣਾ ਖੇਡ ਸਟੇਡੀਅਮ ਆ ਤੇ ਬਹੁਤ ਸਾਫ਼ ਸਫਾਈ ਦਾ ਬਹੁਤ ਵਧੀਆ ਪ੍ਰਬੰਧ ਤੇ ਮੁੰਡੇ ਦੇਖੋ ਖੇਡੀ ਜਾਂਦੇ ਨੇ, ਮਿਹਨਤ ਕਰੀ ਜਾਂਦੇ ਨੇ। ਇਹ ਖੇਡ ਸਟੇਡੀਅਮ ਹੈ ਜੀ। ਇੱਧਰ ਦਿਖਾ ਦੇ ਵਾਲੀਬਾਲ ਵਾਲਾ। ਠੀਕ ਹੈ ਜੀ, ਬਾਕੀ ਤੁਹਾਨੂੰ ਹੋਰ ਅੱਗੇ ਚੀਜ਼ਾਂ ਦਿਖਾ- ਹਾਂਜੀ, ਹੁਣ ਆਪਾਂ ਹਨੂੰਮਾਨ ਮੰਦਿਰ ਦੇ ਵਿੱਚ ਖੜੇ ਹੈਗੇ, ਜੋ ਬਹੁਤ ਸੋਹਣੇ ਤਰੀਕੇ ਨਾਲ ਬਣੀ ਹੋਈ ਹੈ ਇਮਾਰਤ। ਬਹੁਤ ਸ਼ਰਧਾ ਇੱਥੇ ਪਿੰਡਾਂ ਨੇ। ਤੇ ਨਾਲ ਹੀ ਨਾ ਇੱਧਰ ਇਹਦਾ ਸਰਕਾਰੀ ਸਕੂਲ ਇੱਕ ਹੋਰ ਹੈ। ਮੈਂ ਪਹਿਲਾਂ ਤੁਹਾਨੂੰ ਕਹਿ ਗਿਆ ਵੀ ਇੱਥੇ ਦੋ ਸਰਕਾਰੀ ਦੋ ਦੋ ਸਕੂਲ ਨੇ, ਇੱਥੇ ਤਿੰਨ ਸਕੂਲ ਨੇ। ਇੱਕ ਇਹ ਹੈ, ਇਹ ਸਪੈਸ਼ਲ ਕੁੜੀਆਂ ਦਾ ਗਰਲ ਸਕੂਲ ਹੈ ਬਈ, ਇਹ ਇਹ ਵੀ ਸਰਕਾਰੀ ਹੈ। ਤੇ ਦੋ ਸਕੂਲ ਉੱਧਰ ਨੇ, ਉਹ ਤੁਹਾਨੂੰ ਮੈਂ ਪਹਿਲਾਂ ਦਿਖਾਈ ਦਿੱਤੇ। ਆਹ ਤੀਸਰਾ ਸਕੂਲ ਇਹ ਹੈ ਇਸ ਪਿੰਡ ਦਾ।